ਸੇ ਜੋਸ਼ ਸਿੰਘ ਚੌਂਕੀ ਇੰਚਾਜਪੁਰਾ ਦਾ तकरीबन ਸਵੇਰ ਕੋ 5 ਵਜੇ ਸਾਨੂੰ ਮੈਸੇਜ ਆਇਆ 139 ਤੋਂ ਵੀ A2 ਦੇ ਵਿੱਚ ਜਿਹੜਾ AC ਕੰਪਾਰਟਮੈਂਟ ਦੇ ਵਿੱਚ ਇੱਕ ਬੱਚਾ ਜੁਗੇਸ਼ ਨਾਮ ਦਾ ਬੱਚਾ ਜਿਹੜਾ ਸੀ ਗਵਰ ਕੀਤਾ ਕਿ ਉਹ ਤਾਂ ਪੁੱਛਿਆ ਇਹਨੂੰ ਵੀ ਕੀ ਗੱਲ ਹੈ ਤਾਂ ਇਹਨੇ ਦੱਸਿਆ ਵੀ ਮੇਰੀ ਮਦਰ ਜਿਹੜੀ ਹੈ ਮੈਨੂੰ ਗੋਦੀ ਮਾਰਦੀ ਹੈ ਇਹ ਕਹਿੰਦਾ ਮੈਂ ਉਸ ਤੋਂ ਤੰਗ ਆ ਕੇ ਮੈਂ ਆਪਣਾ ਲੁਧਿਆਣੇ ਤੋਂ ਮੈਂ ਆ ਗਿਆ ਹਾਂ ਤੇ ਮੈਂ ਕਹਿੰਦਾ ਵੀ ਸਾਡੇ ਕੋਲ ਜਾਣਾ ਦਰਵਾਸਾ ਵੀ ਉਦੋਂ ਹੀ ਕਿਤੇ ਕੰਮ ਲੱਭਦਾ ਉਹ ਜਦੋਂ ਸਾਨੂੰ ਤੇ ਦੇਖਣ ਨੂੰ ਇਹ ਲੱਗਦਾ ਸੀ ਵੀ ਇਹਦੀ ਉਮਰ 12 13 ਸਾਲ ਦੀ ਆ ਪਰ ਜਦੋਂ ਇਹਨੂੰ ਪੁੱਛਿਆ ਤੇ ਇਹਦੀ ਉਮਰ ਜਿਹੜੀ ਆ ਉਹ 18 19 ਸਾਲ ਦੀ ਦੱਸ ਰਿਹਾ ਹੈ ਆਪਣੇ ਆਪ ਠੀਕ ਹੈ ਨਾ ਤੇ ਬਾਕੀ ਇਹਨਾਂ ਦੇ ਮਦਰ ਤੇ ਇਹਦੀ ਸਿਸਟਰ ਨੂੰ ਫੋਨ ਕੀਤਾ ਉਹ ਆ ਰਹੇ ਨੇ ਜਦੋਂ ਵੀ ਆਉਂਦੇ ਆਪਾਂ ਉਹਨਾਂ ਦੇ ਹੈਂਡਓਵਰ ਕਰਦਾ ਨਹੀਂ ਕਿ ਕਿਹਨਾਂ ਤੇ ਸਰ ਕਾਰਨ ਮੈਂਨ ਕਾਰਨ ਕੀ ਹੈ ਜਿਹੜਾ ਇਹ ਕਰੋ ਮੈਂਨ ਕਾਰਨ ਅੱਜਕਲ ਬੱਚੇ ਆ ਦਾ ਮੇਨ ਪ੍ਰੋਬਲਮ ਇਹ ਹੈ ਵੀ ਬੱਚਿਆਂ ਦੀ ਜਿਹੜੇ ਮਾਂ-ਬਾਪ ਨੇ ਉਹ ਬੱਚਿਆਂ ਨੂੰ ਮਾੜਾ-ਮੋਟਾ ਤਾਂ ਕਹਿਣਾ ਹੀ ਐ ਪਰ ਅੱਜ ਕੱਲ ਦੇ ਬੱਚੇ ਜਿਹੜੇ ਆ ਉਹ ਨਹੀਂ ਸੁਣਦੇ ਤੇ ਇਸ ਇਹੀ ਕਾਰਨ ਹੈ ਕੋਹਰ ਤਾਂ ਕੋਈ ਕਾਰਨ ਨਹੀਂ ਹੈਗਾ ਜਾਂ ਹੁਣ ਸਪੋਰਟ ਵਗੈਰਾ ਕਰ ਰਹੇ ਆ ਇਹ ਬੱਚਿਆਂ ਦੇ ਹਾਂ ਬੱਚੇ ਨੂੰ ਸਪੋਰਟ ਕਰਾਂਗੇ ਉਹਨਾਂ ਦੇ ਮਾਪੇ ਉਹਦੇ ਪੈਰੈਂਟ ਬੁਲਾਏ ਨੇ ਜਦੋਂ ਵੀ ਆਉਂਦੇ ਆ ਫਿਰ ਉਹਨਾਂ ਨੂੰ ਦੇਖ ਕੇ ਉਹ ਬੱਚੇ ਦੇ ਮਾਪੇ ਦਾ ਨਾਮ ਵਗੈਰਾ ਹੈ ਕੋਈ ਤਾਂ ਮਨਾ ਆ ਉਹਦੇ ਬਾਪ ਦਾ ਨਾਮ ਬਨੂਦ ਕੁਮਾਰਾ ਜੀ ਉੱਚਾ ਟੱਬਾ ਰਾਮਗਾਂਝ ਲੁਧਿਆਣੇ ਦਾ ਰਹਿਣ ਵਾਲਾ ਹੈ ਠੀਕ ਹੈ ਨਾ ਇਹਦੀ ਸਿਸਟਰ ਨਾਲ ਵੀ ਗੱਲ ਹੋਈ ਆ ਤੇ ਇਹਦੀ ਮਦਰ ਨਾਲ ਵੀ ਗੱਲ ਹੋਈ ਆ ਸਰ ਕੋਈ ਪਤਾ ਚੱਲਿਆ ਕਿ ਕਿੰਨੇ ਭੈਣ ਭਰਾ ਵਾ ਇਹ ਟੋਡਰ ਅ ਨਹੀਂ ਇੰਨਾ ਤਾਂ ਨਹੀਂ ਹਜੇ ਪਤਾ ਲੱਗਿਆ ਉਹਨਾਂ ਦੇ ਆ ਇਹਨਾਂ ਦੇ ਇਹ ਦੋ ਕਿੰਨੇ ਦੋ ਇਹ ਕਹਿੰਦਾ ਵੀ ਦੋ ਪੁਰਾਣੇ ਤੇ ਇੱਕ ਛੋਟਾ ਇੱਕ ਇਹ ਹਾਂਜੀ ਇਹ ਥੋੜਾ ਜਿਹਾ ਹੈਂਡੀਕੈਪਟਡ ਹੈ ਬੰਨ੍ਹ ਪੂਰਨ ਜਿਵੇਂ ਨਹੀਂ ਜਾਂਦਾ ਬੜਦਾ ਬੜਦਾ ਵੀ ਹੈ ਨਹੀਂ ਇਹ ਸਰ ਕੋਈ ਕਾਰਨ ਦੱਸਿਆ ਹੋਊਗਾ ਕੋਈ ਕਿਉਂ ਕੁ ਜੈਰੀ ਕਲ ਤਾਂ ਦੇਖੋ ਜੀ ਕਾਰਨ ਤਾਂ ਇਹੀ ਕਹਿ ਰਿਹਾ ਹੈ ਵੀ ਮੈਨੂੰ ਜਿਹੜਾ ਜਿਹੜਾ ਛੋਟਾ ਬ੍ਰਦਰ ਆ ਮੇਰਾ ਸਕੂਲ ਚ ਪੜਦਾ ਹੈ ਤੇ ਮੈਨੂੰ ਮਤਲਬ ਵੀ ਮੈਂ ਸਕੂਲ ਨਹੀਂ ਪੜਦਾ ਤੇ ਮੇਰੀ ਮਦਦ ਜਿਹੜੀ ਹੈ ਮੈਨੂੰ ਕੰਮਕਾਰ ਦੇ ਵਿੱਚ ਲਾਈ ਰੱਖਦੀ ਆ ਕਦੇ ਭਾਂਡੇ ਪਾਏ ਦਾ ਕਦੇ ਪੂੰਛਾ ਰਗਾ ਦਾ ਕਦੇ ਝਾੜੂ ਰਗਾ ਦਾ ਕਰੀ ਕੁਛ ਕਰਦਾ ਤੇ ਉਸ ਤੋਂ ਬਾਅਦ ਫਿਰ ਵੀ ਮੈਡਮ ਉਟਾ ਘੂੜ ਦੇ ਕੱਪ ਦੇ ਆ ਤੇ ਇਸ ਕਰਕੇ ਉਹਦੇ ਤੋਂ ਦੁਖੀ ਹੋ ਕੇ ਕਹਿ ਰਿਹਾ ਵੀ ਮੈਂ ਪਜਾਇਆ ਕਰੋ ਬਾਕੀ ਦੇਖਦੇ ਆਪਾਂ ਉਹਨਾਂ ਦੀ ਆਏ ਤੇ ਉਹਨਾਂ ਦੀ ਸਟੇਟਮੈਂਟ ਲਵਾਂਗੇ ਦੇਖਦੇ ਆ ਉਹ ਕੀ ਕਹਿੰਦੇ ਨੇ ਉਹਨਾਂ ਦੇ ਕੀ ਬਿਊਰੋ ਸਰ ਉਹ ਤਲਾਬ ਵਗੈਰਾ ਦਿੱਤੀ ਹੈ ਉਹਨਾਂ ਨੂੰ ਹਾਂ ਉਹਨਾਂ ਨੂੰ ਫੋਨ ਕਰਤਾ ਦੀ ਸਿਸਟਰ ਨੂੰ ਦੀ ਅੱਧੀ ਮਦਦ ਦਾ ਫੋਨ ਆਸੀ ਮਿਲ ਕੋ ਵੀ ਆਈ ਚੱਲ ਪਿਆ ਤੇ ਵੀ ਅਸੀਂ ਜਲਦੀ ਹੀ ਤੁਹਾਡੇ ਕੋਲ ਪਹੁੰਚ ਰਹੇ ਹਾਂ ਠੀਕ ਹੈ ਨਾ ਆ ਜਾਂਦੇ ਆ ਜਦੋਂ ਵੀ ਹੁੰਦੇ ਆ ਤੇ ਆਪਾਂ ਨੂੰ ਕਰਾਦਾ ਜੀ ਟੈਸਟ ਯੁਗੇਸ਼ ਕਿੱਥੇ ਦਾ ਰਹਿਣ ਵਾਲਾ ਹੋ ਲੁਧਿਆਣਾ ਲੁਧਿਆਣਾ ਦਾ ਕੀ ਮਾਮਲਾ ਕੀ ਹੈ ਜਿਹੜਾ ਤੂੰ ਇੱਥੇ ਆਇਆ ਅੱਜ ਫੁਗਵਾੜੇ ਦੇ ਵਿੱਚ ਅੰਮਰਸਾ ਚੱਲੇ ਸੀ ਹੈ ਅੰਮਰਸਾ ਅੰਮਰਸਾ ਚੱਲਦਾ ਸੀ ਪਾਪ ਕਿ ਅੰਮਰਸਾ ਚੱਲਿਆ ਕੱਲ ਹੀ ਚੱਲਿਆ ਸੀ ਅੰਮਰਸਾ ਇੱਕ ਮਿੰਟ ਜੀ ਇੱਕ ਮਿੰਟ ਮੈਡਮ ਅੰਬਰਧਰ ਕਾਲੀ ਜੱਲਦੀ ਅੱਜ ਮੱਥਾ ਟੇਕਣ ਲਈ ਤੇ ਘਰ ਲੈ ਹਾਂ ਦੱਸ ਕੇ ਆਇਆ ਹਾਂ ਹਾਂ ਕਰੋ ਲੜ ਕੇ ਆ ਗਏ ਲੜ ਕੇ ਆਇਆ ਕਰੋ ਕਿਉਂ ਲੜਿਆ ਗਿਆ ਮੰਮੀ ਨਾਲ ਮੰਮੀ ਨਾਲ ਕੱਲ ਹੀ ਲੜਿਆ ਕੱਲ ਹੀ ਲੜਿਆ ਮੰਮੀ ਨਾਲ ਕੁੱਟਿਆ ਮੰਮੀ ਨੇ ਤੈਨੂੰ ਮੰਮੀ ਕੰਮ ਕਰਾਂਦੀ ਕਿ ਕੀ ਕੰਮ ਕਰਾਂਦੀ ਮੰਮੀ ਤੇਰਾ ਇੱਕ ਛਾੜੂ ਪੋਚਾ ਛਾੜੂ ਪੋਚਾ ਤੇ ਛਾੜੂ ਪੋਚਾ ਘਰ ਦਾ ਕੰਮ ਤਾਂ ਕਰਨਾ ਹੀ ਵਾ ਉਹ ਕੱਲੇ ਕੱਲਾ ਕਹਿਤਾ ਕੱਲਾ ਹੈ ਕੋਚ ਮੈਂ ਅੰਦਾ ਕੱਲੇ ਕਿੰਨੇ ਤੁਸੀਂ ਭੈਣ ਭਰਾ ਆ ਮੈਂ ਦੋ ਭੈਣਾਂ ਦੋ ਭਰਾ ਦੋ ਭੈਣਾਂ ਤੇ ਦੋ ਭਰਾ ਤੇ ਮੇਰੇ ਪਾਪਾ ਜੀ ਦਾ ਨਾਮ ਕੀ ਆ ਮੀਨੋਦ ਹੈ ਮੀਨੋਦ ਤੇ ਡੈਡੀ ਆਪਣੇ ਮਮੀ ਦਾ ਤੇਰੀ ਦਾ ਨਾਮ ਕੀ ਆ ਰਾਧਾ ਤੇ ਤੂੰ ਪੜ ਕਿਦਾਂ ਨੂੰ ਸਕੂਲ ਤੇ ਭੈਣਾਂ ਵੱੜਦੇ ਆ ਉਹ ਜੋਕ ਕਰਦੀ ਹੈ ਕਿ ਦੀਦੀ ਦੋਨੇ ਤੇ ਤੁਸੀਂ ਦੋਨੇ ਭਰਾ ਕੀ ਤੁਹਾਡਾ ਵੱਡਾ ਭਰਾਵਾ ਕਿ ਤੂੰ ਛੋਟਾ ਵਾ ਵੱਡੀ ਭੈਣ ਹੈ ਨਹੀਂ ਤੇਰੇ ਤੋਂ ਵੱਡਾ ਤੂੰ ਸਾਰਿਆਂ ਨੂੰ ਛੋਟਾ ਮੈਂ ਤੀਜੇ ਨੰਬਰ ਤੇ ਤੀਜੇ ਨੰਬਰ ਤੇ ਤੇ ਵੀ ਅੱਜ ਇਦਾਂ ਕਿਉਂ ਕਦਮ ਉਠਾਲਿਆ ਜਿਹੜਾ ਤੈਨੂੰ ਹੂੰ ਇੱਥੇ ਕਿਉਂ ਆਇਆ ਪਵਾੜੇ ਮਾ ਅੰਬਰਸਰ ਚੱਲਿਆ ਸੀ ਅੰਬਰਸਰ ਮੱਥੜੇ ਕੰ ਚੱਲਿਆ ਸੀ ਨਾਲੇ ਕੰਨ ਲੜ ਕੇ ਆਇਆ ਮੈਂ ਘਰੋਂ ਹਾਂ ਲੜ ਕੇ ਆਇਆ ਪੱਜਿਆ ਸੀ ਘਰੋਂ ਹੂੰ ਕਿਹੜੀ ਟ੍ਰੇਨ ਚ ਆਇਆ ਸੀ ਪਤਾ ਨਹੀਂ ਇੱਕ ਵੀਰੇ ਕਿੰਨੇ ਵੇ ਚੱਲਿਆ ਸੀ ਉਹ ਨਾਲ ਚੱਲੇ ਸੀ 5-6 ਵੇ 5-6 ਵੇ ਟਾਈਮ ਨਹੀਂ ਲੇ ਕੇ ਆਇਆ ਅੱਛਾ ਤੇ ਆਸਮਾਨ ਨਾਲ ਲੈ ਕੇ ਆਇਆ ਕੱਪੜੇ ਮੁੜ ਕੇ ਉੱਥੇ ਵਾਪਸ ਕਰਨੀ ਆ ਰਾਂ ਸੀ ਕਿਉਂ ਕੱਲ ਨਹੀਂ ਆਣਾ ਕਰ ਕਰ ਕੱਲ ਨਹੀਂ ਆਣਾ ਦੀ ਉਹ ਮਾਰ ਦੇ ਮਾਰ ਦੇ ਆ ਤੈਨੂੰ ਹੂੰ ਅੱਛਾ ਤੇਰੀ ਮੰਮੀ ਮਾਰਦੀ ਕਿ ਪਾਪਾ ਮਾਰਦਾ ਤੇਰਾ ਮੰਮੀ ਮਾਰਦੀ ਐ ਡੈਡੀ ਨੂੰ ਬੋਲ ਗਏ ਜਾਣ ਕੇ ਮੈਨੂੰ ਮਾਰ ਪੈਂਦੀ ਹੈ ਨਾ ਮਾਰ ਕੋਟਾਂਂਦੀ ਐ ਹੂੰ ਡੈਡੀ ਨੂੰ ਕਹਿ ਕੇ ਡੈਡੀ ਵੀ ਕੋੜਦਾ ਤੇਰਾ ਡੈਡੀ ਨੂੰ ਕਹਿ ਕੇ ਹਾਂ ਤੈਨੂੰ ਕੋਟ ਐ ਕੰਮ ਕਰਾਉਣ ਨੂੰ ਅੱਛਾ ਡੈਡੀ ਤੈਨੂੰ ਕੋੜਦਾ ਡੈਡੀ ਕੜਦੀ ਐ ਮੰਮੀ ਨਾਲ ਡੈਡੀ ਕੋੜਦਾ ਕਿ ਮੰਮੀ ਕੋੜਦੀ ਤੈਨੂੰ ਤੇ ਡੈਡੀ ਕਰਦਾ ਬੇਕੁੱਤਾਂ ਦਾ ਡੈਡੀ ਨੋਫ ਤੋਂ ਜਾਂਦੇ ਮੈਨੂੰ ਤੇ ਡੈਡੀ ਡੈਡੀ ਨਾ ਨਹੀਂ ਕੁੱਟਿਆ ਤੈਨੂੰ ਕਦੀ